ਤਾਂ ਲੈ ਵੀ ਮਿੱਤਰੋ, ਕਈਆਂ ਨੂੰ ਆਹ ਗੱਲ ਬਾਰੇ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ ਹੋਣਾ। ਜਿਹੜੀ ਆਹ ਸਪਰੇਅ ਹੈ ਗੁੱਲੀ ਡੰਡੇ ਵਾਲੀ, ਇਹਦੇ ਵਿੱਚੋਂ ਇੱਕ ਕੋਡ ਸਕੈਨਰ ਹੁੰਦਾ ਹੈ, ਉਹਦੇ ਵਿੱਚੋਂ ਪੈਸੇ ਨਿਕਲਦੇ ਆ। ਤੇ ਇੱਕ ਐਪ ਹੈ, ਤੁਹਾਨੂੰ ਸਾਰੀ ਜਾਣਕਾਰੀ ਦੱਸ ਦਾਂਗੇ ਕਿਵੇਂ ਰਿਡੀਮ ਹੁੰਦੇ ਆ। ਜਿਵੇਂ ਆਹ ਛੇ ਕਾਕੜੇ ਪਏ ਆ, ਇਹਨਾਂ ਦੇ ਛੇ ਢੱਕਣਾਂ ਦੇ ਵਿੱਚ ਇੱਕ ਸਕੈਨਰ ਕੋਡ ਲੱਗਿਆ ਹੋਇਆ ਆਹ। ਜਿਨ੍ਹਾਂ ਨੂੰ ਇਹ ਨਹੀਂ ਪਤਾ ਤਾਂ ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ। ਇਹਨੂੰ ਜਦੋਂ ਸਕੈਨ ਕਰੋਗੇ ਤਾਂ ਤੁਹਾਨੂੰ ਇਹਦੇ ਵਿੱਚ ਰਿਫੰਡ ਮਿਲੂਗਾ। ਕਿੰਨੇ ਰੁਪਈਏ ਮਿਲਦੇ ਆ ਉਹ ਆਪਾਂ ਤੁਹਾਨੂੰ ਸਾਰੇ ਦਿਖਾ ਦਾਂਗੇ। ਇਹ ਛੇ ਢੱਕਣਾ, ਛੇ ਢੱਕਣਾਂ ਦੇ ਵਿੱਚ ਹੀ ਜਿਹੜਾ ਇਹ ਅਲੱਗ-ਅਲੱਗ ਸਕੈਨਰ ਲੱਗੇ ਆ ਤੇ ਇਹਨਾਂ ਦਾ ਕੋਡ ਲੱਗਿਆ। ਇਹਨਾਂ ਛੇਆਂ ਦੇ ਵਿੱਚੋਂ ਹੀ ਕਹਿੰਦੇ ਪੈਸੇ ਜਿਹੜੇ ਰਿਡੀਮ ਹੁੰਦੇ ਆ। ਕਹਿਣ ਤੋਂ ਬਾਅਦ ਤੁਸੀਂ ਕਲੈਕਟ ਕਰ ਸਕਦੇ ਹੋ, ਤੁਹਾਡੇ ਖਾਤੇ 'ਚ ਆ ਜਾਣਗੇ। ਸਿੱਧੀ ਜਿਹੀ ਗੱਲ ਕਰ ਲਓ ਵੀ ਤੁਹਾਡੇ ਅਧੀਏ ਪਊਏ ਦਾ ਹੱਲ ਹੋ ਸਕਦਾ ਇਹਦੇ ਵਿੱਚੋਂ, ਜਿਹੜਾ ਕੋਈ ਪੀਣ ਖਾਣ ਵਾਲਾ। ਇਹ ਛੇ ਕੋਡ ਨੇ ਇਹਦੇ ਵਿੱਚ। ਇਸ ਤਰ੍ਹਾਂ ਕਈਆਂ ਨੇ ਸਿੱਟਤੀਆਂ ਹੋਣਗੀਆਂ ਸ਼ੀਸ਼ੀਆਂ। ਵੈਸੇ ਤਾਂ ਜਦੋਂ ਤੁਸੀਂ ਸਪਰੇਅ ਲਾਓਗੇ ਤੁਹਾਨੂੰ ਦੱਸ ਦੂਗਾ, ਜੇ ਸਿੱਟਤੀਆਂ ਤਾਂ ਭਾਲ ਲਿਓ, ਕੋਠੇ ਲਈ ਵੀ ਹੋਣਗੀਆਂ। ਤਾਂ ਇਸ ਤਰ੍ਹਾਂ ਇਹਦੇ ਵਿੱਚੋਂ ਸਕੈਨ ਹੋਊਗਾ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਐਪ ਹੈ ਜਿਹੜੀ ਪਲੇ ਸਟੋਰ ਤੋਂ ਇੰਸਟਾਲ ਕਰਨੀ ਪਊ। ਉਹ ਐਪ ਦਾ ਨਾਂ ਗਾ ਪੀ ਆਈ ਕਿਸਾਨ ਮਿੱਤਰਾ। ਉੱਥੇ ਇਹ ਸਾਰਾ ਕੋਡ ਆ ਜਿਹੜਾ ਸਕੈਨ ਹੋਊ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹ ਐਪ ਦਿਖਾ ਦਿੰਦੇ ਆ। ਤਾਂ ਹੁਣ ਆ ਗਏ ਆਪਾਂ ਮੋਬਾਈਲ ਦੀ ਸਕਰੀਨ ਤੇ। ਤੁਹਾਨੂੰ ਉਹ ਐਪ ਦਿਖਾਉਣਾ ਜਿਹੜੀ ਤੁਸੀਂ ਆ ਪਲੇ ਸਟੋਰ 'ਚੋਂ ਇੰਸਟਾਲ ਕਰਨੀ ਹੈ। ਤੇ ਇਸ ਐਪ ਦਾ ਨਾਂ ਗਾ ਪੀ ਆਈ ਮਿੱਤਰਾ ਕਿਸਾਨ। ਇਹ ਐਪ ਨੂੰ ਜਦੋਂ ਤੁਸੀਂ ਖੋਲ੍ਹੋਗੇ, ਤੁਹਾਡੇ ਤੋਂ ਤੁਹਾਡਾ ਮੋਬਾਈਲ ਨੰਬਰ, ਤੁਹਾਡਾ ਪਿੰਡ ਤੇ ਤੁਹਾਡਾ ਨਾਮ ਇਹ ਮੰਗੂਗੀ। O T P ਆ ਜਾਊਗਾ, ਸਬਮਿਟ ਕਰ ਦਿਓ। O T P ਮਤਲਬ ਵਨ ਟਾਈਮ ਪਾਸਵਰਡ, ਕੁਝ ਕੁ ਮਿੰਟਾਂ ਲਈ ਤੁਹਾਡਾ ਉਹ ਪਾਸਵਰਡ ਹੁੰਦਾ। ਇਸ ਤੋਂ ਬਾਅਦ ਇਹ ਇਸ ਤਰ੍ਹਾਂ ਖੁੱਲ੍ਹ ਜੂਗੀ। ਇੱਥੇ ਲਿਖਿਆ ਹੋਇਆ ਸਕੈਨ, ਆਹ ਲਿਖਿਆ ਹੋਇਆ ਉਤਪਾਦਨ ਨੂੰ ਜਾਂ ਉਤਪਾਦ ਨੂੰ ਸਕੈਨ ਕਰੋ। ਇੱਥੇ ਇਹਨੂੰ ਸਕੈਨ ਕਰਨਾ ਪਊਗਾ, ਫਿਰ ਦੇਖਦੇ ਇਹਦੇ ਵਿੱਚੋਂ ਕੀ ਹਿਸਾਬ ਕਿਤਾਬ ਨਿਕਲਦਾ। ਜਦੋਂ ਇਹਤੇ ਕਲਿੱਕ ਕਰਤਾ ਤਾਂ ਫਿਰ ਆਪਾਂ ਢੱਕਣ ਵਾਲਾ ਸਕੈਨ ਕਰਨਾ। ਇਸ ਤਰ੍ਹਾਂ ਪੱਚੀ ਰੁਪਈਏ ਇਹਦੇ ਵਿੱਚੋਂ ਜਿਹੜੇ ਜਮ੍ਹਾਂ ਹੋ ਗਏ। ਤੇ ਇਹ ਨਾਲੇ ਇਹ ਵੀ ਦੱਸਦਾ ਹੈ ਕਿ ਇਸ ਸਕੀਮ ਦੇ ਵਿੱਚ ਪੰਤਾਲੀ ਹਜ਼ਾਰ ਇੱਕ ਸੌ ਅਠਾਨਵੇਂ ਪਹਿਲਾਂ ਵੀ ਜਿਹੜੇ ਲੋਕ ਨੇ ਉਹ ਭਾਗ ਲੈ ਚੁੱਕੇ ਨੇ। ਇਹਨੂੰ ਇੱਥੋਂ ਕੱਟ ਦਿਓ ਤੇ ਆਹ ਇੱਥੇ ਪੱਚੀ ਰੁਪਈਏ ਆ ਗਏ ਇੱਕ ਸਕੈਨਰ ਤੇ, ਆਹ ਇੱਕ ਢੱਕਣ ਤੇ, ਇਸ ਤਰ੍ਹਾਂ ਵਾਲੇ ਤੇ। ਇਹਨੂੰ ਸਬਮਿਟ ਕਰ ਦਿਓ। ਸਬਮਿਟ ਹੋ ਗਏ, ਨਾਲ ਆਹ ਸ਼ੀਸ਼ੀ ਦੀ ਜਿਹੜੀ ਤੁਹਾਡੀ ਫੋਟੋ ਆ ਗਈ। ਇਸ ਤਰ੍ਹਾਂ ਪੈਕ ਸਾਈਜ਼ ਵੀ ਦੱਸਦਾ ਹੈ, ਇਹਦੇ ਵਿੱਚ ਲਿਖਿਆ ਹੋਇਆ ਸੱਠ ਗ੍ਰਾਮ, ਉਹ ਕਾਕੜੇ ਤੇ ਵੀ ਲਿਖਿਆ ਹੋਇਆ। ਤੇ ਹੁਣ ਇਹ ਕਹਿੰਦਾ ਹੋਰ ਸਕੈਨ ਕਰੋ। ਚਲੋ ਆਪਾਂ ਇਹਦੇ ਮਗਰ ਲੱਗ ਕੇ ਹੋਰ ਕਰਦੇ ਹਾਂ। ਤੇ ਇਹਨੂੰ ਸਿੱਟ ਦਿਓ, ਦੁਬਾਰੇ ਸਕੈਨ ਨਹੀਂ ਹੁੰਦਾ। ਹੁਣ ਆ ਗਿਆ ਦੂਜਾ, ਇਹ ਦੂਜਾ ਸਕੈਨ ਦੇਖਦੇ ਹਾਂ। ਚੱਕ ਲਿਆ ਨੇ, ਇਹ ਚੋਂ ਵੀ ਪੱਚੀ ਰੁਪਏ ਨਿਕਲੇ, ਇਹ ਵੀ ਹੁਣ ਸਿੱਟਣਾ ਪਊ। ਆ ਸਬਮਿਟ ਹੋ ਗਿਆ।
ਇਹ ਵੀ ਆਪਾਂ ਨੇ ਕਲੈਕਟ ਕਰ ਲਏ, ਸਾਰੀ ਡਿਟੇਲ ਆ ਜਾਂਦੀ ਹੈ। ਇਸ ਤੋਂ ਬਾਅਦ ਅਗਲਾ ਆ ਗਿਆ, ਇਹਨੂੰ ਵੀ ਸਕੈਨ ਕਰਨਾ, ਤਾਂ ਇਹਦੇ ਵੀ ਪੱਚੀ ਰੁਪਈਏ ਆ ਗਏ। ਇੱਕ ਸਕੈਨਰ ਦੇ ਪੱਚੀ ਰੁਪਈਏ ਨੇ। ਨਾਲ ਤੁਹਾਡਾ ਕਾਕੜਾ ਸ਼ੋਅ ਕਰੂਗਾ। ਹੋਰ ਸਕੈਨ ਕਰੋ ਕਹਿੰਦਾ, ਜਿੰਨੀ ਤੁਸੀਂ ਦਵਾਈ ਲਓਗੇ ਤੇ ਪੱਚੀ ਪੱਚੀ ਰੁਪਈਏ ਕੱਢੀ ਜਾਇਓ। ਆਹ ਲਓ, ਇਹ ਵੀ ਸਕੈਨ ਹੋ ਗਿਆ, ਸਬਮਿਟ ਕਰ ਦਿਓ, ਪੱਚੀ ਰੁਪਈਏ ਰਿਡੀਮ ਹੋ ਗਏ। ਹੋਰ ਸਕੈਨ ਕਰ ਲਓ ਕਹਿੰਦਾ। ਇਸ ਤੋਂ ਬਾਅਦ ਆਹ ਹੋਰ ਸਕੈਨ ਹੋ ਗਿਆ, ਆਹ ਲਓ ਪੱਚੀ ਰੁਪਈਏ ਸਬਮਿਟ, ਇਹ ਚੋਂ ਵੀ ਨਿਕਲ ਗਏ। ਹੁਣ ਇੱਕ ਕਾਕੜਾ ਰਹਿ ਗਿਆ ਆਪਣੇ ਕੋਲੇ ਜਿਹੜਾ ਆਪਾਂ ਸਕੈਨ ਕਰਨਾ ਹੈ। ਆਹ ਲਓ, ਛੇ ਕਾਕੜੇ ਸੀ, ਛੇ ਚੋਂ ਪੱਚੀ ਪੱਚੀ ਨਿਕਲੇ, ਗੁਣਾ ਕਰ ਲਿਓ ਤੇ ਆਪਣਾ ਜਿਹੜਾ ਇਸ ਤਰ੍ਹਾਂ ਤੁਹਾਡੇ ਪੈਸੇ ਇਹ ਅਕਾਊਂਟ ਦੇ ਵਿੱਚ ਵੀ ਆ ਜਾਣਗੇ ਤੇ ਖਾਤੇ ਦੇ ਵਿੱਚ ਇਹਦੇ ਵਿੱਚ ਇਹ ਅਪਡੇਟ ਕਰ ਦਿੰਦਾ। ਆਪਾਂ ਗਾਹਾਂ ਵੀ ਦੇਖ ਲੈਂਦੇ ਹਾਂ। ਆਹ ਲਓ, ਡੇਢ ਸੌ ਰੁਪਈਆ ਇੱਥੇ ਜਮ੍ਹਾਂ ਹੋ ਚੁੱਕੇ ਆ ਛੇ ਢੱਕਣਾਂ ਦੇ ਵਿੱਚੋਂ, ਐਂ ਕਹਿ ਲਓ ਛੇ ਸਕੈਨਰਾਂ ਦੇ ਵਿੱਚੋਂ। ਇਸ ਤੋਂ ਬਾਅਦ ਹੀ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ ਕਿ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਇਹ ਕਿਵੇਂ ਜਾਣਗੇ। ਤਾਂ ਇਸ ਤਰ੍ਹਾਂ ਇਹ ਸਾਰੀ ਐਪ ਹੈ ਉਹ ਕੰਮ ਕਰਦੀ ਹੈ। ਤਾਂ ਇਹਦੇ ਵਿੱਚ ਇਹ ਜਮ੍ਹਾਂ ਹੋ ਗਏ, ਇੱਕ ਤਰ੍ਹਾਂ ਦਾ ਵਾਲਟ ਹੈ ਕਹਿ ਦਿਓ ਆਪਾਂ। ਤਾਂ ਇੱਥੋਂ ਤੁਸੀਂ ਬਾਹਰ ਜਾ ਸਕਦੇ ਹੋ ਇਹ ਐਪ ਦੇ ਵਿੱਚੋਂ। ਇਹ ਐਪ ਇੰਸਟਾਲ ਕਰਨੀ ਪਊ, ਤਾਂ ਇੱਥੇ ਸਾਰੇ ਇਹ ਤੁਹਾਡੇ ਪੈਸੇ ਆ ਜਿਹੜੇ ਆ ਜਾਣਗੇ। ਤਾਂ ਛੇ ਕਾਕੜੇ ਜੋ ਆਪਾਂ ਨੂੰ ਡੇਢ ਸੌ ਰੁਪਈਆ ਜਿਹੜਾ ਉਹ ਨਿਕਲਿਆ। ਤਾਂ ਇਸ ਤਰ੍ਹਾਂ ਤੁਸੀਂ ਇਹ ਸਕੈਨ ਕਰਕੇ, ਜਿਵੇਂ ਤੁਹਾਨੂੰ ਐਪ ਦੇ ਨਾਲ ਦੱਸਿਆ, ਇਹਦੇ ਵਿੱਚੋਂ ਆਪਣੇ ਪੈਸੇ ਜਿਹੜੇ ਕੰਡਕਟ ਕਰ ਸਕਦੇ ਹੋ, ਰਿਡੀਮ ਕਰ ਸਕਦੇ ਹੋ। ਇੱਕ ਢੱਕਣ ਚੋਂ ਪੱਚੀ ਰੁਪਏ ਨਿਕਲਦੇ, ਇੱਕ ਢੱਕਣ ਹੈ ਜਿਹੜਾ ਪੱਚੀ ਰੁਪਈਆਂ ਦੇ। ਤਾਂ ਜਾਣਕਾਰੀ ਨੂੰ ਸ਼ੇਅਰ ਕਰ ਦਿਓ, ਬਾਕੀ ਖਾਤੇ 'ਚ ਕਿਵੇਂ ਜਾਂਦੇ ਆ ਉਹ ਆਪਾਂ ਅਗਲੀ ਵੀਡੀਓ ਤੁਹਾਨੂੰ ਦੱਸ ਦਾਂਗੇ।